ਬਣਾਉਣ ਜਾ ਰਹੇ ਹਾਂ ਅਸੀਂ ਗੁੜ ਵਾਲੇ ਸ਼ੱਕਰਪਾਰੇ। ਉਹਦੇ ਵਾਸਤੇ ਮੈਂ ਪਹਿਲਾਂ ਅੱਧਾ ਕਿਲੋ ਮੈਦਾ ਲਿਆ ਏ, ਉਹਦੇ ਵਿੱਚ ਥੋੜ੍ਹਾ ਜਿਹਾ ਮੋਣ ਪਾਇਆ ਏ। ਮੋਣ ਦੀ ਤੁਸੀਂ ਕੰਸਿਸਟੈਂਸੀ ਚੈੱਕ ਕਰਨੀ ਹੈ ਕਿ ਮੁੱਠੀ ਬਣਨੀ ਚਾਹੀਦੀ ਆ। ਉਸ ਤੋਂ ਬਾਅਦ ਵਿੱਚ ਉਹਦਾ ਹਾਰਡ ਜਿਹਾ ਆਟਾ ਗੁੰਨ ਲਓ ਤੁਸੀਂ ਅਤੇ ਉਹਨੂੰ ਪੰਦਰਾਂ ਮਿੰਟ ਜਾਂ ਵੀਹ ਮਿੰਟ ਰੈਸਟ ਕਰਨ ਵਾਸਤੇ ਰੱਖ ਦਿਓ ਰੱਖ ਦਿਓ। ਰੱਖਣ ਤੋਂ ਬਾਅਦ ਵਿੱਚ ਤੁਸੀਂ ਉਹਦੀ ਦੋ ਪੇੜੇ ਕਰ ਲਓ। ਪੇੜੇ ਕਰਨ ਤੋਂ ਬਾਅਦ ਵਿੱਚ ਤੁਸੀਂ ਉਹਦੀ ਰੋਟੀ ਦੇਖ ਵੇਲ ਲਓ। ਮੋਟਾਈ ਜਿਹੜੀ ਆ ਉਹ ਧਿਆਨ ਦੇ ਨਾਲ ਦੇਖਣਾ ਕਿ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਵਿੱਚ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਲੰਬੇ ਲੰਬੇ ਜਿਹੜੇ ਉਹ ਪੀਸਿਸ ਕੱਟ ਲਓ, ਉਹਨਾਂ ਨੂੰ ਫਰਾਈ ਕਰ ਲਓ। ਮੀਡੀਅਮ ਫਲੇਮ 'ਤੇ ਤੁਸੀਂ ਫਰਾਈ ਕਰਨਾ ਹੈ, ਫਲੇਮ ਜਿਹੜਾ ਹੈ ਉਹ ਲੋ ਜਾਂ ਹਾਈ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਵਿੱਚ ਅਸੀਂ ਇਹਦੀ ਇਹਦੇ ਵਾਸਤੇ ਚਾਸ਼ਨੀ ਬਣਾਵਾਂਗੇ। ਉਹਦੇ ਵਾਸਤੇ ਥੋੜ੍ਹਾ ਜਿਹਾ ਪਾਣੀ ਲਿਆ ਕੜਾਹੀ ਦੇ ਵਿੱਚ ਅਤੇ ਇੱਕ ਬਾਊਲ ਮੈਂ ਸ਼ੱਕਰ ਦਾ ਪਾਇਆ ਹੈ। ਇੱਕ ਚਮਚ ਦੇਸੀ ਘਿਓ ਪਾ ਕੇ ਅਤੇ ਨਾਲ ਤਿਲ ਵੀ ਤੁਸੀਂ ਐਡ ਕਰਨੇ ਆ, ਇਹ ਆਪਸ਼ਨਲ ਨੇ, ਤੁਹਾਡੀ ਮਰਜ਼ੀ ਆ। ਉਸ ਤੋਂ ਬਾਅਦ ਵਿੱਚ ਜਦੋਂ ਚੰਗੀ ਤਰ੍ਹਾਂ ਰਿੱਝ ਜਾਏਗਾ, ਉਹਦੇ ਵਿੱਚ ਸ਼ੱਕਰਪਾਰੇ ਪਾ ਕੇ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ ਅਤੇ ਚੰਗੀ ਤਰ੍ਹਾਂ ਕੋਟ ਹੋ ਜਾਣ ਉਹ ਗੁੜ ਦੇ ਨਾਲ।